ਇਹ ਜੋ ਇਨਸਾਨ ਹੈ ਦੋ ਹਿੱਸਿਆਂ ਦਾ ਬਣਿਆ, ਰੂਹ ਤੇ ਸਰੀਰ। ਸਰੀਰ ਨਾਸ਼ਵੰਤ ਹੈ, ਰੂਹ ਅਬਿਨਾਸੀ ਹੈ। ਪਰ ਇਸ ਗੱਲ ਦੀ ਸੋਝੀ ਕਿਸੇ ਕਿਸੇ ਨੂੰ ਹੈ। ਗੁਰ ਸੇਵਾ ਤੇ ਭਗਤ ਕਮਾਈ, ਤਬੇ ਮਾਨਸ ਦੇਹੀ ਪਾਈ। ਗੁਰੂ ਦੀ ਸੇਵਾ ਕਰਨ ਵਾਸਤੇ, ਬੰਦਗੀ ਕਰਨ ਵਾਸਤੇ ਇਹ ਸਰੀਰ ਮਿਲਿਆ। ਜਦੋਂ ਇਨਸਾਨ ਜਾਂਦਾ ਹੈ, ਕਈ ਕਿਸਮ ਦੀ ਇਹਦੀ ਗਤੀ ਹੈ। ਇੱਕ ਤਾਂ ਹੁੰਦੀ ਪਾਪੀਆਂ ਦੀ, ਸਾਰੀ ਜ਼ਿੰਦਗੀ ਕਰੀ ਜਾਂਦੇ, ਉਹਨਾਂ ਵਾਸਤੇ ਵਾਹਿਗੁਰੂ ਅੰਤਰਜਾਮੀ ਨੇ ਨਰਕ ਬਣਾਏ ਹੋਏ ਨੇ। ਨਰਕ ਜਿਤਨੇ ਨਰਕ ਸੇ ਮਨਮੁਖ ਭੋਗੇ, ਗੁਰਮੁਖ ਲੇਪ ਨ ਮਾਸਾ ਹੈ। ਦੂਸਰੇ ਹੁੰਦੇ ਨੇ ਪੁੰਨ ਕਰਨ ਵਾਲੇ, ਥੋੜ੍ਹੀ ਦੇਰ ਵਾਸਤੇ ਸਵਰਗ ਵਿੱਚ ਰਹਿੰਦੇ ਨੇ, ਉਹ ਵੀ ਇੱਥੇ ਹੀ ਆ ਜਾਂਦੇ ਨੇ। ਤੀਸਰੇ ਹੁੰਦੇ ਨੇ ਪੁਰਾਣਾ ਜਾਮੀਆਂ ਦੀ ਗਤੀ, ਉਹ ਬੜੀ ਦੇਰ ਬ੍ਰਹਮ ਲੋਕ ਵਿੱਚ ਰਹਿੰਦੇ ਨੇ, ਉਹ ਵੀ ਇੱਥੇ ਹੀ ਆ ਜਾਂਦੇ ਨੇ। ਚੌਥੀ ਗਤੀ ਹੁੰਦੀ ਹੈ ਭਗਤਾਂ ਦੀ। ਭਗਤ ਹੁੰਦੇ ਨੇ ਚਾਰ ਕਿਸਮ ਦੇ, ਸਿਮਰਨ ਕਰਦੇ ਨੇ, ਭਜਨ ਕਰਦੇ ਨੇ, ਔਰ ਸੰਸਾਰ ਦੀਆਂ ਚੀਜ਼ਾਂ ਮਹਾਰਾਜਾ ਦੇ ਦੁਆ ਦੇ ਤੋਂ ਮਿਲ ਜਾਂਦੇ। ਦੂਸਰੇ ਉਹ ਨੇ ਪਰਲੋਕ ਦਾ ਸੁੱਖ ਚਾਹੁੰਦੇ ਨੇ, ਸੋਝੀ ਵਾਲੇ। ਤੀਸਰੇ ਉਹ ਨੇ ਉਹ ਈਸ਼ਵਰ ਦਾ ਮਿਲਾਪ ਚਾਹੁੰਦੇ ਨੇ, ਹੋਰ ਕੁਛ ਨਹੀਂ। ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਨਾਨਕ ਤਾਂ ਕੇ ਬਲ ਬਲ ਜਾਸਾ। ਚੌਥੇ ਹੁੰਦੇ ਨੇ ਮਿਲੇ ਹੋਏ, ਉਹ ਸਾਰਿਆਂ ਤੋਂ ਜ਼ਿਆਦਾ ਬੰਦਗੀ ਉਹ ਹੀ ਕਰਦੇ ਨੇ। ਇਸ ਕਰਕੇ ਇਹ ਭਗਤਾਂ ਦੀ ਗਤੀ ਹੁੰਦੀ ਹੈ। ਉਸ ਤੋਂ ਅੱਗੇ ਬ੍ਰਹਮ ਗਿਆਨੀਆਂ ਦੀ ਗਤੀ ਹੈ, ਕਾਰਕ ਅਵਤਾਰ ਹੁੰਦੇ ਨੇ ਉਹਨਾਂ ਦੀ ਹੈ, ਜਿਹੇ ਜਿਹਾ ਜਿਹਾ ਕੋਈ ਹੈ। ਗੁਰੂ ਗ੍ਰੰਥ ਸਾਹਿਬ ਜੀ ਦੱਸਦੇ ਹਨ, ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗਜਮੀਨ ਕਰੰਗਾ। ਪਤਾ ਨਹੀਂ ਕਿੱਥੋਂ ਕਿੱਥੋਂ ਰੂਹ ਆਈ। ਜੇ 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 ਕੋਈ ਕਰਮ ਕਰਦਾ ਹੈ, ਉਹ ਜਿਹੀ ਗਤੀ ਹੁੰਦੀ। ਇਹ ਨਹੀਂ ਹੈ ਦੁਨੀਆ ਤੋਂ ਚਲੇ ਗਏ ਤੇ ਛੁੱਟੀ ਬਸ, ਪਰਲੋਕ ਹੈ ਹੀ ਨਹੀਂ। ਪਰੇ ਲੋਕ ਉਹ ਹੈ, ਇਹਨਾਂ ਅੱਖਾਂ ਨਾਲ ਨਜ਼ਰ ਨਹੀਂ ਆਉਂਦਾ। ਜਿਨ੍ਹਾਂ ਲੋਕਾਂ ਦੇ ਦਿਵ ਨੇਤਰ ਖੁੱਲ੍ਹੇ ਹੋਏ ਨੇ, ਉਹਨਾਂ ਨੂੰ ਇਸੇ ਤਰ੍ਹਾਂ ਪਰਲੋਕ ਦਿਸਦਾ ਹੈ ਜਿਵੇਂ ਆਪਾਂ ਨੂੰ ਲੋਕ ਹੈ ਸਾਰਾ ਕੁਛ, ਪਰ ਇਉਂ ਨਜ਼ਰ ਨਹੀਂ ਆਉਂਦਾ। ਬੜੀ ਬੰਦਗੀ ਕਰਨ ਤੋਂ ਬਾਅਦ ਕਿਸੇ ਦੀ ਦਿਵ ਦ੍ਰਿਸ਼ਟੀ ਖੁੱਲ੍ਹ ਜਾਂਦੀ ਹੈ, ਫਿਰ ਉਹਨੂੰ ਨਜ਼ਰ ਆਉਂਦਾ ਇਹ ਰੂਹਾਂ ਦਾ ਹਿਸਾਬ ਕਿਤਾਬ ਜਾ ਰਹੀਆਂ ਨੇ, ਆ ਰਹੀਆਂ ਨੇ, ਬੇਅੰਤ ਹਨ।